ਬੰਦਾ ਕਿੱਥੇ ਕੰਮ ਕਰਦਾ ਸੀ ਕਿਸ ਤਰ੍ਹਾਂ ਦਾ ਇਹਨਾਂ ਦੀ ਗੱਲ ਚੱਲੀ ਕਿ ਇਹਨੇ ਪੈਸੇ ਮੰਗੇ ਸੀ ਕਿਸ ਤਰ੍ਹਾਂ ਡੀਲ ਹੋਈ ਕਿਸ ਤਰ੍ਹਾਂ ਤੁਸੀਂ ਗ੍ਰਿਫਤਾਰ ਕੀਤਾ ਇਹ ਮਹਿੰਦਰ ਸਿੰਘ ਪਿਆਦਾ ਜੀ ਜ਼ਿਲ੍ਹਾ ਕਚਰੀ ਬਰਨਾਲਾ ਵਿੱਚੇ ਕੰਮ ਕਰਦਾ ਹੈ ਜੀ ਇਹਦੇ ਖਿਲਾਫ ਪ੍ਰਵੀਨ ਕੁਮਾਰ ਵਾਸੀ ਭਦੌੜ ਨੇ ਸ਼ਿਕਾਇਤ ਨੰਬਰ 152 718 ਰਜਿਸਟਰਡ ਕਰਾਈ ਸੀ ਜੀ ਐਂਟੀ ਕ腐ਪਸ਼ਨ ਐਕਸ਼ਨ ਲਾਈਨ ਤੇ ਉਸ ਤੋਂ ਬਾਅਦ ਇਹਨੇ ਇਹਦੀ ਇਹਦੇ ਇਹਦੇ ਵਿੱਚ ਵੀ ਮੈਂ ਤੇਰੇ ਹੱਕ 'ਚ ਬਿਆਨ ਦੇ ਦਊਗਾ 5 ਲੱਖ ਰੁਪਏ ਦੀ ਪਹਿਲਾਂ ਡਿਮਾਂਡ ਕੀਤੀ ਮੁੜ ਕੇ 2.5 ਲੱਖ ਰੁਪਏ ਤੇ ਆ ਗਿਆ ਜੀ ਅੱਜ ਅਸੀਂ ਇਹਨੂੰ ਰੈੱਡ ਹੈਂਡਡ ਗੇਜਾਰਾਮ ਇੱਕ ਵਿਅਕਤੀ ਇਹਨਾਂ ਦਾ ਵਿਚੋਲਾ ਬਣਿਆ ਸੀ ਜੀ ਉਹਦੇ 39 ਨੰਬਰ ਕੈਬਨ ਦੇ ਵਿੱਚੋਂ ਜਿੜਾ ਖਜਰੀਆ ਜੋ ਅਰੈਸਟ ਕਰ ਲਿਆ ਜੀ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਹਦੇ ਖਿਲਾਫ ਅਸੀਂ ਮੁਕੱਦਮਾ ਨੰਬਰ 29 ਜੀ ਅੰਡਰ ਸੈਕਸ਼ਨ 308 2 ਬੀ ਐਨ ਐਸ 7 ਪੀ ਸੀ ਐਕਟ ਰਜਿਸਟਰ ਕਰ ਲਈ ਜੀ ਤਫਤੀਸ਼ ਜਾਰੀ ਹੈ ਇਹ ਲੋਕ ਕੌਣ ਨੇ ਜਿਹੜੇ ਬ੍ਰੈਗਮੈਂਟ ਕਰ ਰਹੇ ਸੀ ਤੰਗ ਪੈਸੇ ਮੰਗ ਰਹੇ ਸੀ ਇਹ ਭਦੌੜ ਦਾ ਜੀ ਇੱਕ ਵਿਅਕਤੀ ਇੱਕ ਭਦਲਵੜ ਦਾ ਇਹ ਜਾਨੀ ਭਦੌੜ ਵਾਲੇ ਨੇ ਸ਼ਿਕਾਇਤ ਪੇ ਕੀਤੀ ਸੀ ਐਂਟਰੀ ਕ腐ਸ਼ਨ ਐਕਸ਼ਨ ਲਾਈਨ ਤੇ ਪਿਆਦੇ ਦੇ ਖਿਲਾਫ ਮਿੰਦਰ ਸਿੰਘ ਦੇ ਜੀ ਇਹ ਪਹਿਲਾਂ ਵੀ ਕਿੰਨੇ ਦਾ ਕੋਈ ਇਸ ਤਰ੍ਹਾਂ ਦੀ ਹੋਰ ਗੱਲ ਨੂੰ ਵੀ ਤਾਂ ਪ੍ਰਸ਼ੰਸਾ ਕਰਦੇ ਸੀ ਜੀ ਅੱਜ ਜੀ ਸਾਡੇ ਕੋਲੇ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਕਨਫਰਮੇਸ਼ਨ ਆਈ ਹੈ ਇਹਦੇ ਬਾਰੇ ਕੋ ਵੈਰੀਫਾਈ ਕਰਾਂਗੇ ਜਿੱਦਾਂ ਦੀ ਹੋਊਗੀ ਉਹ ਕਾਰਵਾਈ ਕਰਾਂਗੇ ਅੱਗੇ ਜੀ ਮੇਰੇ ਸਰਕਾਰੀ ਮੁਲਾਜ਼ਮਾਂ ਨੂੰ ਬਿਜਲਾਈਸ ਵੱਲੋਂ ਬੜਾਇਆ ਇਹ ਪ੍ਰਾਈਵੇਟ ਬੰਦਾ ਕਿ ਇਸ ਤਰ੍ਹਾਂ ਦੀ ਜੀ ਕਾਰਵਾਈ ਦੀ ਐਕਸ਼ਨ ਹੋਊਗਾ ਕਿੰਨਾ ਇਹਨਾਂ ਦੇ ਸੈਵਨ ਐ ਇੰਪਲੀਮੈਂਟ ਹੁੰਦੀ ਹੈ ਜੀ ਜੁਰਮ ਦੇ ਵਿੱਚ ਕੋਈ ਪ੍ਰਾਈਵੇਟ ਵਿਅਕਤੀ ਕਿਸੇ ਸਰਕਾਰੀ ਵਿਅਕਤੀ ਦੇ ਨਾਮ ਤੇ ਜਾਂ ਕੋਈ ਸਪੋਰਟਰ ਬਣਦਾ ਕਿਸੇ ਸਰਕਾਰੀ ਮੁਲਾਜ਼ਮ ਦਾ ਉਹਦੇ ਨੂੰ ਸੈਵਨ ਪ੍ਰੋਵੈਂਸ਼ਨ ਐਕਟ ਦਾ ਪ੍ਰੋਵੀਜ਼ਨ ਹੈਗਾ ਜੀ ਉਹਦੇ ਦੀਨ ਕਾਰਵਾਈ ਕਰਦੇ ਆਮ ਲੋਕਾਂ ਨੂੰ ਵੀ ਜਿਹੜੇ ਡੇਰੇ ਲੋਕਾਂ ਨੂੰ ਇਸ ਤਰ੍ਹਾਂ ਤੰਗ ਕਰਦੇ ਉਹਨਾਂ ਵਾਸਤੇ ਵੀ ਅੱਗੇ ਅਸੀਂ ਸਖ਼ਤੀ ਲੂਗੀ। ਬਿਲਕੁਲ ਜੀ ਅਸੀਂ ਤੁਹਾਡੇ ਥਰੂ ਮੈਂ ਮੈਸੇਜ ਵੀ ਦਿੰਨਾ ਹੈ ਜੇ ਕੋਈ ਆਮ ਵਿਅਕਤੀ ਨੂੰ ਕੋਈ ਬੰਦਾ ਬਲੈਕਮੇਲ ਕਰਦਾ ਹੈ। ਏਸੀ ਇਹੋ ਜੇ ਮਸਲੇ ਦੇ ਵਿੱਚ ਸ਼ਿਕਾਇਤ ਕਰਕੇ ਤਾਂ ਸਾਡੇ ਕੋਲ ਆਓ ਅਸੀਂ ਕਾਰਵਾਈ ਕਰਾਂਗੇ। ਚਾਹੇ ਉਹ ਪ੍ਰਾਈਵੇਟ ਬੰਦੇ ਹੋਣ। ਹਾਂਜੀ ਹਾਂ ਬਿਲਕੁਲ ਕਰਾਂਗੇ ਇਹ ਵੀ ਪ੍ਰਾਈਵੇਟ ਬੰਦਾ ਜੀ ਤੇ ਦੋਨੋਂ ਹੀ ਪ੍ਰਾਈਵੇਟ ਨੇ। ਜੇ ਮਹਿੰਦਰ ਸਿੰਘ ਇੱਕ ਪਿਆਦਾ ਹੈ ਲੜਕਾ ਉਹਦੇ ਖਿਲਾਫ ਪ੍ਰਵੀਨ ਕੁਮਾਰ ਨਾਮ ਦੇ ਵਿਅਕੀ ਨੇ ਐਂਟੀ ਕ腐ਪਸ਼ਨ ਐਕਸ਼ਨ ਲਾਈਨ ਤੇ ਸ਼ਿਕਾਇਤ ਕੀਤੀ ਸੀ। ਇਹ ਮੇਥੋਂ ਜੀ ਇਹ ਸੰਮਣ ਤਮੀਲ ਕਰਾਉਣ ਦੇ ਬਦਲੇ 2000 ਰੁਪਏ ਮੰਗਦਾ ਹੈ। ਇਸ ਬੰਦੇ ਨੇ ਸ਼ਿਕਾਇਤ ਕਰਨ ਤੋਂ ਬਾਅਦ ਉਹਨੂੰ ਬਲੈਕਮੇਲ ਕਰਨਾ ਸਟਾਰਟ ਕਰਤਾ ਜੀ। ਜੀ ਮੈਂ ਤੇਰੇ ਹੱਕ 'ਚ ਬਿਆਨ ਦੇ ਦੂੰ ਔਰ ਤੈਨੂੰ ਬਰੀ ਕਰਾ ਦੂੰਗਾ ਤੂੰ ਮੈਨੂੰ 2.5 ਲੱਖ ਰੁਪਏ ਦੇ ਦੇ ਜੀ। ਉਹਦੇ ਵਿੱਚ ਅੱਜ ਇਹ ਬੰਦਾ ਸਾਡੇ ਕੋਲੇ ਆਕੇ ਨੇ ਸਾਨੂੰ ਦਰਖਾਸਤ ਦਿੱਤੀ ਮੈਨੂੰ ਬਲੈਕਮੇਲ ਕੀਤਾ ਜਾ ਰਿਹਾ ਹੈ ਜੀ। ਉਹਦੇ ਸੰਬੰਧ 'ਚ ਇਹ ਚੈਂਬਰ ਨੰਬਰ 39 ਬਰਨਾਲਾ ਕੋਰਟ ਦੇ ਅੰਦਰੋਂ ਹੀ ਅਸੀਂ ਇਹਨੂੰ ਰੈੱਡ ਹੈਂਡਰ 1.5 ਲੱਖ ਰੁਪਏ ਲੈਣ ਦੇ ਨੂੰ ਅਰੈਸਟ ਕੀਤਾ ਜੀ। ਇਹਦੇ ਵਿੱਚ ਦੋ ਵਿਅਕਤੀ ਨੇ ਜੀ ਇੱਕ ਗੱਜੂ ਰਾਮ ਹੈ ਤੇ ਇੱਕੇ ਪ੍ਰਵੀਨ ਕੁਮਾਰ ਵਾਸੀ ਭਦੌੜ ਤੋਂ ਆ ਜੀ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 29 ਅ ਅੱਜ ਅਸੀਂ ਮਤਲਬ 7 PC 308 FN2 BNS ਕੇਸ ਸਿਸਟਰ ਕਰਕੇ ਵਿਜੀਲੈਂਸ ਬੀਰੋ ਪਟਿਆਲਾ ਰੇਂਜ ਪਟਿਆਲਾ ਥਾਣੇ ਦੇ ਵਿੱਚ ਅਗਲੀ ਤੁਸੀਂ ਅਸੀਂ ਕਰ ਰਹੇ ਹਾਂ ਜੀ ਜਿੱਦ ਤੇ ਸਰਕਾਰੀ ਮੁਲਾਜ਼ਮ ਇਸਤਾਨਾਂ ਦਾ ਤੰਗ ਉਮਰਗੀ ਪੈਸੇ ਮੰਗਦਾ ਹੈ ਉਸੇ ਪ੍ਰਾਈਵੇਟ ਬੰਦੇ ਕੋਲ ਇਹ ਪੜਿਆ ਇਹ ਕਿਸ ਤਰ੍ਹਾਂ ਦੀ ਇਹਦੀ ਕਾਰਵਾਈ ਹੈ ਤੇ ਕੀ ਕੀ ਕਹਿਣਾ ਚਾਹੂਗੇ ਕਿ ਇਸ ਤਰ੍ਹਾਂ ਪਹਿਲਾਂ ਦੀ ਗੇਰੇ ਰਿਕਾਰਡ ਹੈ ਜੀ ਬੇਟਾ ਇਹਦਾ ਬੈਂਡ ਰਿਕਾਰਡ ਹੀ ਹੈ ਜੀ ਬੰਦੇ ਦਾ ਇਹ ਬੰਦਾ ਮਤਲਬ ਇੱਕ ਹੋਰ ਵੀ ਹੈ ਉਹਨੂੰ ਬਲੈਕਮਿਲ ਕਰ ਰਿਹਾ ਔਰ ਜੇ ਸਰਕਾਰੀ ਮੁਲਾਜ਼ਮ ਹੈ ਦੇਖੋ 7 ਹੈ 7 ਪੀਸੀ ਐਕਟ ਦੀ ਨਾ ਅਸੀਂ ਕਾਰਵਾਈ ਕਰਦੇ ਹਾਂ ਜੇ ਕੋਈ ਪ੍ਰਾਈਵੇਟ ਵਿਅਕਤੀ ਹੈ ਮਤਲਬ ਕਿਸੇ ਕੰਮ 'ਚ ਇਹੋ ਜਿਹਾ ਕੋਈ ਕੰਮ ਕਰਦਾ ਉਹਨੂੰ 7ਏ ਦੇ ਦੀ ਨਾ ਅਸੀਂ ਡੀਟ ਕਰਦੇ ਹਾਂ ਜੀ ਤੁਸੀਂ ਉਹ ਕਿਹੜੀ ਕਾਰਵਾਈ ਦੇਦੀ ਨਾ ਇਹਨਾਂ ਦੇ ਮਤ ਕਰਵਾਈ ਹੋਈ ਹੈ ਜਿਸੇ ਕਿ ਇਹਦੇ ਵਿੱਚ ਇਹਦੇ 7A ਜੀ ਪ੍ਰੋਫੈਨਸ਼ਨ ਆਫ ਕਰਾਪਸ਼ਨ ਐਕਟ ਪਲੱਸ 308 ਹਾਈਫਨ 2 ਇਹ ਬੀਐਨਐਸ ਜੀ 2023 ਤੇ ਅਗਲੀ ਵੀ ਅਗਲੀ ਪੁਸਤਾ ਚ ਹੋਊਗੀ ਜੀ ਅਗਲੀ ਦਾ ਦੀ ਰਿਮਾਂਡ ਲਵਾਂਗੇ ਜੀ ਰਿਮਾਂਡ ਲੈ ਕੇ ਇਹਦੇ ਜਿਹੋ ਜੀ ਜੋ ਵੀ ਹੋ ਰਿਹਾ ਇਹਦੇ ਕੋਈ ਕਾਰਵਾਈ ਇਹ ਜੀ ਕੀਤੀ ਹੈ ਕਿਤੇ ਤਫਤੀਸ਼ ਚ ਲਿਆ ਕੇ ਪੁੱਛ ਕੇ ਜ਼ੋਰ ਮਜਬਦਾ ਕਰਾਂਗੇ ਕੋਈ ਬੰਦਾ ਹੋਇਆ ਜੀ ਇਸ ਤਰ੍ਹਾਂ ਤੰਗ ਕਰ ਕੇ ਇਸ ਤਰ੍ਹਾਂ ਤੰਗ ਕਰ ਰਹੇ ਸਾਨੂੰ ਕਿੰਨੇ ਚਿਰ ਤੋਂ ਤੰਗ ਕਰੇ ਕੀ ਰਿਮਾਂਡ ਕਿਵੇਂ ਕੀ ਗੱਲ ਕਰਨੀ ਸੀ ਇਹ ਜੀ ਇਹ ਸ਼ਿਕਾਇਤ ਅਪ੍ਰੈਲ ਚ ਕਰੀ ਸੀ ਉਸ ਤੋਂ ਬਾਅਦ ਇਹਨੇ ਮਤਲਬ ਆਪਣੇ ਗੱਜੂ ਰਾਮ ਰਾਹੀਂ ਫੋਨ ਕਰਕੇ ਇਹਨੂੰ ਇਦਨ ਢਾਈਪ ਹੁੰਦੀ ਟਰਾਈ ਕਰਦਾ ਸੀ ਇਹਨੂੰ ਇੱਕ ਵਾਰੀ ਬਾਬਾ ਕਾਲਾ ਮਹਿਰ ਸਟੇਡੀਅਮ ਵੀ ਬੁਲਾਇਆ ਉੱਥੇ ਇਹਨੇ ਦੋਨਾਂ ਨੇ ਗੱਜੂ ਰਾਮ ਨੇ ਤੇ ਪ੍ਰਵੀਨ ਨੇ ਉੱਥੇ ਟੋਟਲ ਆਪਣੀ ਬਣਾ ਕੇ ਪਵਾਇਆ ਨੇ ਇਹ ਤੋਂ ਪੈਸੇ ਦੀ ਮੰਗ ਕੀਤੀ ਉਸ ਤੋਂ ਬਾਅਦ ਅੱਜ ਇਹ ਕੋਰਟ ਦੇ ਵਿੱਚੋਂ ਤੋਂ ਮਤਲਬ ਪੈਸੇ ਰਿਸੀਵ ਕਰ ਰਹੇ ਅਸੀਂ ਜੀ ਜਮਾਨੇ ਕਿੰਨੇ ਦੀ ਹੋਈ ਜੀ ਕਿੰਨੇ ਦੀ ਆ ਕੇ ਡੀਲ ਖਤਮ ਹੋਈ ਇਹ ਪਹਿਲਾਂ ਤਾਂ 5 ਲੱਖ ਦੀ ਸੀ ਜਮਾਨਤ ਉਸ ਤੋਂ ਬਾਅਦ 2.5 ਲੱਖ ਦੇ ਆ ਗਿਆ 2.5 ਲੱਖ ਤੋਂ ਇਹ 1.5 ਲੱਖ ਰੁਪਏ ਬਣਾਏ ਇਹ ਬੰਦੇ ਤੋਂ ਤੇ ਅੱਦੇ ਤੋਂ ਔਰ 1.5 ਲੱਖ ਰੁਪਏ ਰਿਸੀਵ ਕਰਦਾ ਪਰ 100 ਇਨਵੈਸਟ ਕਰ ਲਏ ਜੀ ਸਿਰਫ ਇਹ ਦੇ ਸਰਕਾਰੀ ਕੋਈ ਮੁਲਾਜ਼ਮਾਂ ਦੇ ਨਾਲ ਵੀ ਸੈਟਿੰਗ ਕੀਤੀ ਜਿਵੇਂ ਮਜ਼ਬੂਰ ਦੀ ਕਾਰਵਾਈ ਨਹੀਂ ਤਬਦੀਸ਼ ਕਰ ਰਹੇ ਆ ਜੀ ਅਜੇ ਸੀ ਉਹ ਜੀ ਤਬਦੀਸ਼ ਕਰ ਰਹੇ ਜੋ ਹੋਊ ਉਹਨੂੰ ਲੈਵਾਂਗੇ ਸੀ ਜੁਰਮ ਵਿੱਚ ਵਾਧਾ ਕਰਾਂਗੇ ਜੋ ਵੀ ਬਣਦਾ ਹੋਇਆ ਪ੍ਰਵੀਨ ਹੋਰ ਨੇ ਵੀ ਕੋਈ ਸ਼ਿਕਾਇਤ ਕਰੀ ਸੀ ਪ੍ਰਵੀਨ ਨੇ ਕੀਤੀ ਸੀ ਐਂਟੀ ਕ腐ਪਸ਼ਨ ਐਕਸ਼ਨ ਲਾਈਨ ਤੇ ਜੀ ਪਿਆਦੇ ਦੇ ਖਿਲਾਫ ਠੀਕ ਹੈ ਜੀ ਵੀ ਮੈਨੂੰ ਜੀ ਸਮਨ ਨੋਟ ਕਰਾਉਣ ਬਦਲੇ 2000 ਰੁਪਏ ਮੈਥੋਂ ਮੰਗਦਾ ਬਟ ਉਹਨੇ ਆਫਰ ਕੀਤੀ ਸੀ ਉਹਦੇ ਵਿੱਚ ਆਪਣੇ ਵੱਲੋਂ ਆਫਰ ਕੀਤੀ ਸੀ ਵੀ ਤੂੰ ਜੋ ਲੈਣਾ ਚਾਹੁੰਦਾ ਮੈਥੋਂ ਲੈ ਯਾਰ ਮੰਗ ਮੈਥੋਂ ਵੇ ਫਿਰ ਉਹ ਕੇ ਮੰਗ ਮੈਂ ਤਰੀ ਰਿਕਾਰਡਿੰਗ ਨਹੀਂ ਕਰਦਾ ਬਟ ਉਹਨੇ ਬਈ ਮੈਨੂੰ ਦੀ ਰਿ ਉਹ ਐਂਟੀ ਕ腐ਪਸ਼ਨ ਐਕਸ਼ਨ ਲੈਣ ਤੇ ਪਾਦੀ ਜੀ ਉਸ ਤੋਂ ਬਾਅਦ ਉਹਨੂੰ ਬਲੈਕਮੇਲ ਕਰਨਾ ਸਟਾਰਟ ਕਰਤਾ ਉਹਨੂੰ ਇਹਨਾਂ ਤੋਂ ਮੰਦਰੀ ਪੈਸੇ ਕਿੰਨੇ ਮੰਗੇ ਸੀ ਇਹ ਤੋਂ ਪ੍ਰਵੀਨ ਤੋਂ ਜਿਹੜਾ ਬਲੈਕ ਮਤਲਬ ਕਿ ਇਹ 2000 2000 ਰੁਪਏ ਜੀ ਇਹ ਐਂਟੀ ਕ腐ਪਸ਼ਨ ਐਕਸ਼ਨ ਲੈਣ ਤੇ ਸ਼ਿਕਾਇਤ ਨੰਬਰ 152 718 ਦਰਜ ਹੋਈ ਸੀ ਜੀ ਇਹ ਕਿੰਨੀ ਤਰੀਕ ਨੂੰ ਹੋਈ ਸੀ ਇਹ ਹੋਈ ਸੀ ਜੀ 152 ਅਪ੍ਰੈਲ ਦੇ ਵਿੱਚ ਹੋਈ ਸੀ ਜੀ ਹੁਣ ਕਿਹਦੇ ਬਿਆਨ ਤੇ ਪਰਚਾ ਹੋਇਆ ਜੀ ਹੁਣੇ ਮੇਰੇ ਵੱਲੋਂ ਹੋਇਆ ਜੀ ਇਹ ਪਿਆਦੇ ਮੀ ਪਿਆਦੇ ਨੇ ਆਪਣੇ ਸਟੇਟਮੈਂਟ ਰਜਿਸਟਰ ਕਰਾਈ ਆ ਸਾਡੇ ਕੋਲ ਸ਼ਿਕਾਇਤ ਦਿੱਤੀ ਹੈ ਉਸ ਤੋਂ ਬਾਅਦ ਰਜਿਸਟਰ ਕਰ ਲਿਆ ਜੀ ਮਹਿੰਦਰ ਸਿੰਘ ਪਿਆਦੇ ਦੇ ਸਟੇਟਮੈਂਟ ਇੱਕ ਕੋਰਚ ਸੀ ਬੰਦਸ ਜੀ ਹਾਂ ਜੀ ਸਮਰਿੰਗ ਤੇਜ ਸ੍ਰੀ ਗੁਰਵੀਰ ਸਿੰਘ ਹੈਗੇ ਨੇ ਆਪਣੇ ਸੀਨੀਅਰ ਡਿਵੀਜ਼ਨ ਦੇ ਜੱਜ ਸਾਹਿਬ ਨੇ ਸਿਵਲ ਜੱਜ ਉਹਨਾਂ ਦੀ ਕੋਰਟ ਦੇ ਵਿੱਚ ਇਹ ਬਹੁਤ ਮਤੌਰ ਪਿਆਦਾ ਤਨਾਤ ਆ ਜੀ ਚਲੋ ਜੀ